Punjab 'ਚ ਜ਼ਿਮਨੀ ਚੋਣਾਂ ਦਾ ਐਲਾਨ ਤਾਂ ਨਹੀਂ ਹੋਇਆ, ਪਰ ਸੁਖਬੀਰ ਬਾਦਲ ਕੀ ਗਿੱਦੜਬਾਹੇ ਤੋਂ ਚੋਣ ਲੜਨ ਜਾ ਰਹੇ ਨੇ? ਸੁਖਬੀਰ ਬਾਦਲ ਨੇ ਬਾਗੀ ਅਕਾਲੀਆਂ ਖਿਲਾਫ ਜਾਂ ਜਿਹੜੇ ਕਹਿੰਦੇ ਜੀ ਮਤਲਬ ਕਿ ਅਸੀਂ ਅਕਾਲੀ ਬਚਾਓ ਮੁਹਿੰਮ ਸ਼ੁਰੂ ਕੀਤੀ ਆ, ਉਹਨਾਂ ਲੀਡਰਾਂ ਖਿਲਾਫ ਚੁੱਪ ਵੱਟਣ ਦੇ ਲਈ ਕੋਈ ਰਣਨੀਤੀ ਕੱਢ ਲਈ ਹੈ? ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸਾਰਾ ਦਾਰੋਮਦਾਰ ਕਹਿੰਦੇ ਸੁਖਬੀਰ ਬਾਦਲ ਤੇ ਕੀ ਆਇਆ ਕਿ ਸੁਖਬੀਰ ਬਾਦਲ ਨੂੰ ਉਹਨਾਂ ਸਾਰਿਆਂ ਨੇ ਘੇਰ ਲਿਆ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਮੌਜਾਂ ਲੈਂਦੇ ਸੀ। ਵੈਸੇ ਅਕਾਲੀ ਦਲ ਦੇ ਵਿੱਚ ਨਾਰਾਜ਼ਗੀਆਂ, ਖਿੱਚੋਤਾਣ ਇਹ ਬਾਦਲਾਂ ਦੇ ਆਖਰੀ ਕਾਰਜਕਾਲ ਦੇ ਸਮੇਂ ਤੋਂ ਸ਼ੁਰੂ ਹੋ ਗਿਆ ਸੀ। ਕੁਝ ਘਟਨਾਵਾਂ ਅਜਿਹੀਆਂ ਵਾਪਰੀਆਂ ਕਿ ਅਕਾਲੀ ਦਲ ਨੇ ਉਸ ਸਮੇਂ ਸਹੀ ਭੂਮਿਕਾ ਨਹੀਂ ਨਿਭਾਈ, ਸਰਕਾਰ ਨੇ ਸਹੀ ਭੂਮਿਕਾ ਨਹੀਂ ਨਿਭਾਈ। ਨਤੀਜਾ ਅੱਜ ਸੁਖਬੀਰ ਬਾਦਲ ਕਹਿੰਦੇ ਇਕੱਲੇ ਪੈ ਗਏ। ਪਰ ਲੰਘੇ ਦਿਨੀ ਦੋ ਵੱਡੀਆਂ ਕਾਨਫਰੰਸਾਂ ਹੋਈਆਂ ਰੱਖੜ ਪੁੰਨਿਆ ਦੇ ਮੌਕੇ ਬਾਬਾ ਬਕਾਲਾ ਵਿਖੇ ਤੇ ਲੌਂਗੋਵਾਲ ਹੋਰਾਂ ਦੀ ਉਨਤਾਲੀਵੀਂ ਬਰਸੀ ਮੌਕੇ ਇੱਕ ਵੱਡਾ ਇਕੱਠ, ਵੱਡੀ ਰੈਲੀ। ਇਹਨਾਂ ਮੌਕਿਆਂ ਤੇ ਕਹਿੰਦੇ ਅਕਾਲੀ ਦਲ ਬਾਦਲ ਉਹਨਾਂ ਦੇ ਪੰਡਾਲ ਦੇ ਵਿੱਚ ਵੀ ਖਾਸਾ ਇਕੱਠ ਦੇਖਣ ਨੂੰ ਮਿਲਿਆ, ਪਰ ਇਕੱਠ ਦੂਸਰੇ ਪਾਸੇ ਬਾਕੀ ਅਕਾਲੀਆਂ ਦੇ ਵਿੱਚ ਵੀ ਮਿਲਿਆ। ਇਕੱਠ ਜੇ ਬਾਬਾ ਬਕਾਲਾ ਦੀ ਗੱਲ ਕਰੀਏ ਰੱਖੜ ਪੁੰਨਿਆ ਮੌਕੇ ਤਾਂ ਆਮ ਆਦਮੀ party 'ਚ ਵੀ ਸੀ, ਪਰ ਇਹਦੇ ਬਾਵਜੂਦ ਮੀਡੀਆ ਰਿਪੋਰਟਾਂ ਕਹਿੰਦੀਆਂ ਕਿ ਡੇ ਬਾਬਾ ਬਕਾਲਾ ਵਿਖੇ ਰੱਖੜ ਪੁੰਨਿਆ ਮੌਕੇ ਹੋਈਆਂ ਰੈਲੀਆਂ ਕਾਨਫਰੰਸਾਂ 'ਚ ਸਭ ਤੋਂ ਵੱਧ ਇਕੱਠ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪੰਥਕ ਮੰਚ ਤੇ ਸੀਗਾ, ਪੰਥਕ ਪੰਡਾਲ 'ਚ ਸੀਗਾ। ਕਹਿੰਦੇ ਉੱਥੇ ਸਭ ਤੋਂ ਵੱਧ ਇਕੱਠ ਸੀ। ਸਰਬਜੀਤ ਸਿੰਘ Khalsa ਵੀ ਸੀ, ਅੰਮ੍ਰਿਤਪਾਲ ਸਿੰਘ ਦੇ ਪਿਤਾ ਹੋਰੀ ਵੀ ਸੀ, ਹੋਰ ਕੁਝ ਲੀਡਰ ਵੀ ਸੀ। ਸੋ ਕਹਿੰਦੇ ਉੱਥੇ ਬਹੁਤ ਇਕੱਠ ਸੀ। ਚਲੋ, ਇੱਕ ਤਾਂ ਇਹ ਪਹਿਲੂ, ਦੂਸਰਾ ਪਹਿਲੂ ਗਿੱਦੜਬਾਹਾ। ਗਿੱਦੜਬਾਹੇ ਤੋਂ ਸੁਖਬੀਰ ਬਾਦਲ ਦੇ ਚੋਣ ਲੜਨ ਦੀਆਂ ਚਰਚਾਵਾਂ ਨੇ ਲਗਭਗ ਜ਼ੋਰ ਹੀ ਨਹੀਂ ਫੜਿਆ, ਬਾਕੀ ਪਾਰਟੀਆਂ ਨੂੰ ਵੀ ਸੋਚਣ ਲਈ ਮਜਬੂਰ ਕੀਤਾ ਜੇ ਸੁਖਬੀਰ ਬਾਦਲ ਇੱਥੋਂ ਚੋਣ ਲੜਦੇ ਨੇ ਫਿਰ ਆਪਾਂ ਨੂੰ ਤਿਆਰੀ ਕਿਹੋ ਜਿਹੀ ਕਰਨੀ ਪਊ। ਸਵਾਲ ਸੁਖਬੀਰ ਬਾਦਲ ਦੇ ਨਾਲ ਵੋਟ ਬੈਂਕ ਦਾ ਨਹੀਂ ਹੈ, ਸਵਾਲ ਸੁਖਬੀਰ ਬਾਦਲ ਦੇ ਚੋਣ ਲੜਨ ਦੇ ਅੰਦਾਜ਼ ਦਾ, ਪੈਸੇ ਦਾ, ਤਾਕਤ ਦਾ। ਸੋ ਇਸ ਲਈ ਕਹਿੰਦੇ ਕਿ ਉਹਨੂੰ ਚੁਣੌਤੀ ਵਜੋਂ ਲੈ ਰਹੀ, ਜਦੋਂ ਕਿ ਕਾਂਗਰਸ ਇਹਨੂੰ ਹੁਣ ਆਪਣੀ ਸੀਟ ਮੰਨਦੀ ਆ। ਇੱਥੋਂ ਮਨਪ੍ਰੀਤ ਬਾਦਲ ਵੀ ਕਾਂਗਰਸ ਦੀ ਟਿਕਟ ਤੇ ਜਿੱਤੇ ਨੇ, ਇੱਥੋਂ ਰਾਜਾ ਵੜਿੰਗ ਵੀ ਲਗਾਤਾਰ ਦੋ ਵਾਰ ਕਾਂਗਰਸ ਦੀ ਟਿਕਟ ਤੇ ਜਿੱਤੇ ਨੇ। ਪਰ ਇੱਥੇ ਹੀ ਮਨਪ੍ਰੀਤ ਬਾਦਲ ਦੀ ਰਾਜਨੀਤਿਕ ਕੈਰੀਅਰ ਦੀ ਅਕਾਲੀ ਦਲ ਕੰਨੀਓ ਸ਼ੁਰੂਆਤ ਹੁੰਦੀ ਹੈ, ਜਦੋਂ ਗਿੱਦੜਬਾਹਾ ਸੀਟ ਤੋਂ ਉੱਨੀ ਸੌ ਪਚਾਨਵੇਂ ਦੀ ਜਿਮਨੀ ਚੋਣ ਮਨਪ੍ਰੀਤ ਬਾਦਲ ਨੇ ਲੜੀ ਸੀ ਤਦ ਮਨਪ੍ਰੀਤ ਬਾਦਲ ਚਾਹੇ ਥੋੜ੍ਹੇ ਮਾਰਜਨ ਜਿੱਤੇ ਪਰ ਜਿੱਤ ਗਏ ਸੀ। ਉਹ ਤੋਂ ਬਾਅਦ ਲਗਾਤਾਰ ਉਹਨਾਂ ਨੇ ਇਸ ਨੂੰ ਆਪਣਾ ਘਰ ਬਣਾਇਆ ਤੇ ਇੱਥੋਂ ਚੋਣ ਲੜਦੇ ਰਹੇ। ਪਰ ਇਹ ਸੀਟ ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਲੜਦੇ ਸੀ। ਸੋ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਸੀਟ ਮਨਪ੍ਰੀਤ ਬਾਦਲ ਲਈ ਛੱਡੀ ਜਦੋਂ ਉਹਦੀ ਰਾਜਨੀਤੀ 'ਚ ਐਂਟਰੀ ਕਰਾਈ। ਇਸ ਲਈ ਅਕਾਲੀ ਦਲ ਇਹਨੂੰ ਆਪਣੇ ਗੜ੍ਹ ਵਜੋਂ ਮੰਨਦਾ। ਗਿੱਦੜਬਾਹਾ ਕੀ, ਲੰਬੀ ਕੀ, ਹੁਣ ਤਾਂ ਬਠਿੰਡਾ ਵੀ ਇਹਨੂੰ ਬਾਦਲ ਆਪਣੇ ਗੜ੍ਹ ਵਜੋਂ ਲੈਂਦਾ ਕਿ ਸਾਡਾ ਖੇਤਰ ਹੈ, ਸਾਡਾ ਦਬਦਬਾ ਹੈ। ਸੋ ਉੱਥੋਂ ਨਿਕਲ ਕੇ ਸੀਟ ਸਹਿਜ ਸੁਭਾਈ ਕਾਂਗਰਸ ਦੇ ਪਾਲੇ 'ਚ ਆ ਗਈ, ਕਹਿੰਦੇ ਕਾਂਗਰਸ ਦੇ ਕਬਜ਼ੇ ਹੇਠ ਆ ਗਈ। ਹੁਣ ਇੱਕ ਪਾਸੇ Punjab 'ਚ ਆਮ ਆਦਮੀ party ਸੋਚ ਰਹੀ ਹੈ ਕਿ ਜਿਮਨੀ ਚੋਣਾਂ 'ਚ ਅਸੀਂ ਗਿੱਦੜਬਾਹਾ ਵੀ ਝੰਡਾ ਗੱਡ ਦਈਏ, ਆਮ ਆਦਮੀ party ਨੂੰ ਜਿਤਾ ਲਈਏ। ਦੂਏ ਪਾਸੇ ਰਾਜਾ ਵੜਿੰਗ ਚਾਹੁੰਦੇ ਨੇ ਕਿ ਜੇ ਅੰਮ੍ਰਿਤਾ ਵੜਿੰਗ ਨੂੰ ਟਿਕਟ ਮਿਲ ਜਾਵੇ ਤਾਂ ਵੀ, ਤੇ ਜੇ ਕਿਸੇ ਹੋਰ ਨੂੰ ਮਿਲੇ ਤਾਂ ਵੀ, ਪਰ ਸੀਟ ਸਾਡੇ ਕੋਲ ਕਾਂਗਰਸ ਕੋਲ ਰਵੇ। ਤੇ ਇੱਧਰ ਕਹਿੰਦੇ ਸੁਖਬੀਰ ਬਾਦਲ ਦੇ ਮੈਦਾਨ 'ਚ ਆਉਣ ਦੀਆਂ ਚਰਚਾਵਾਂ ਨੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸੋਚਣ 'ਚ ਤਾਂ ਪਾਇਆ। ਵੈਸੇ ਤਾਂ ਵੀ ਦੇਖਣ ਵਾਲੀ ਗੱਲ ਹੋਊਗੀ ਕਿ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ Khalsa ਵਾਲੀ ਧਿਰ ਇੱਥੋਂ ਕੋਈ ਉਮੀਦਵਾਰ ਉਤਾਰਦੀ ਹੈ ਕਿ ਨਹੀਂ, ਜਾਂ ਕੋਈ ਆਪ ਮੁਹਾਰੇ ਉਤਰਦਾ ਕਿ ਨਹੀਂ। ਪਰ ਗਿੱਦੜਬਾਹਾ ਤੋਂ ਜੇ ਸੁਖਬੀਰ ਬਾਦਲ ਲੜਨਗੇ ਤਾਂ ਚੋਣ ਤਾਂ ਰੋਮਾਂਚਕ ਹੋਏਗੀ। ਸੁਖਬੀਰ ਬਾਦਲ ਹੁਣ ਨਾ ਮੈਂਬਰ ਪਾਰਲੀਮੈਂਟ ਨੇ, ਨਾ ਐਮ ਐਲ ਏ ਨੇ, ਹਾਂ party ਦੇ ਪ੍ਰਧਾਨ ਹੈਗੇ ਨੇ, ਪਰ ਉਹ party ਵੀ ਹੁਣ ਕਿਸ ਪੱਧਰ ਤੇ ਹੈ ਇਹ ਵੀ ਆਪਾਂ ਵਾਕਫ ਹਾਂ ਇਸ ਗੱਲ ਤੋਂ। ਇਸ ਲਈ ਇਹ ਇਹ ਪਹਿਲੂ ਬਹੁਤ ਅਹਿਮ ਹੋਏਗਾ ਕਿ ਸੁਖਬੀਰ ਬਾਦਲ ਇੱਥੋਂ, ਕਿਉਂਕਿ ਪਿਛਲੇ ਲੰਘੇ ਦਿਨਾਂ ਤੋਂ ਗਿੱਦੜਬਾਹਾ ਖੇਤਰ ਦੇ ਵਿੱਚ ਸੁਖਬੀਰ ਬਾਦਲ ਦੀਆਂ ਸਰਗਰਮੀਆਂ ਲਗਾਤਾਰ ਤੇਜ਼ ਨੇ। ਲਗਾਤਾਰ ਉਹ ਬੈਠਕਾਂ, ਲਗਾਤਾਰ ਉਹ ਮਿਲਣੀਆਂ, ਲਗਾਤਾਰ ਉਹ ਚਰਚਾਵਾਂ ਜਿਹੜੀਆਂ ਸੰਕੇਤ ਕਰਦੀਆਂ ਕਿ ਇੰਜ ਤਾਂ ਉਹੀ ਬੰਦਾ ਵਿਚਰਦਾ ਹੁੰਦਾ ਜਿਹਨੇ ਚੋਣ ਲੜਨੀ ਹੋਵੇ, ਤੇ ਸੁਖਬੀਰ ਬਾਦਲ ਫਿਰ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ। ਪਰ ਕੁਝ ਲੋਕ ਇਹ ਵੀ ਕਹਿੰਦੇ ਨੇ, ਜਿਹੜੇ ਰਾਜਨੀਤੀ ਦੀ ਨਬਜ਼ ਪਛਾਣਦੇ ਨੇ, ਉਹ ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਕੀ ਅਕਾਲੀ ਦਲ ਬਾਦਲ ਦਾ ਕੋਈ ਗੁਪਤ ਸਮਝੌਤਾ ਆਮ ਆਦਮੀ party ਨਾਲ ਤਾਂ ਨਹੀਂ ਹੋਣ ਜਾ ਰਿਹਾ? ਕੀ ਇਹ ਸੰਭਾਵਨਾ ਹੈ ਕਿ ਇੱਕ ਸੀਟ ਨੂੰ ਦੋ ਸੀਟ ਨੂੰ ਲੈ ਕੇ ਅਕਾਲੀ ਦਲ ਤੇ ਆਪ ਦੇ ਵਿੱਚ ਕੋਈ ਗੁਪਤ ਸਮਝੌਤਾ ਹੋ ਜਾਵੇ, ਕੋਈ ਅਣ ਐਲਾਨਿਆ ਸਮਝੌਤਾ ਹੋ ਜਾਵੇ? ਕੀ ਇਹ ਸੰਭਾਵਨਾ ਹੈ? ਕਿਉਂਕਿ ਕਹਿੰਦੇ ਆਮ ਆਦਮੀ party ਇਹ ਮੰਨ ਕੇ ਚੱਲ ਰਹੀ ਆ ਕਿ ਸਾਨੂੰ Punjab 'ਚ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਜੇ ਕੋਈ ਚੁਣੌਤੀ ਦੇ ਸਕਦਾ ਕਾਂਗਰਸ ਦੇ ਸਕਦੀ ਆ। ਅਕਾਲੀ ਦਲ ਹੁਣ ਉਸ ਸਥਿਤੀ 'ਚ ਨਹੀਂ ਹੈਗੀ ਆ ਤੇ ਭਾਜਪਾ ਉੱਭਰ ਸਕਦੀ ਆ। ਇਸ ਲਈ ਕਹਿੰਦੇ ਕਿ ਉਹਨਾਂ ਨੂੰ ਲੱਗਦਾ ਕਿ ਅਕਾਲੀ ਦਲ ਸਾਡੇ ਲਈ ਸਹਾਈ ਹੋ ਸਕਦੀ ਆ, ਨੁਕਸਾਨਦੇਹ ਨਹੀਂ। ਇਹ ਨਵੀਂ ਜੱਗੋ ਤੇਰਵੀਂ ਗੱਲ ਹੋਏਗੀ ਜੇ ਇੱਦਾਂ ਕੁਝ ਹੁੰਦਾ। ਪਰ ਇਹ ਚਰਚਾਵਾਂ ਨੇ, ਪਰ ਇਹਨਾਂ ਸਾਰੀਆਂ ਚਰਚਾਵਾਂ ਤੇ ਫਿਲਹਾਲ ਇਹ ਚਰਚਾ ਭਾਰੀ ਆ ਕਿ ਗਿੱਦੜਬਾਹਾ ਤੋਂ Sukhbir Singh Badal ਐਮ ਐਲ ਏ ਦੀ ਜਿਮਨੀ ਚੋਣ ਲੜ ਸਕਦੇ। ਚਲੋ ਜੀ, ਚਰਚਾ ਤਾਂ ਦੇਸ਼ ਭਰ ਦੇ ਵਿੱਚ ਕਲਕੱਤਾ ਦੇ ਵਿੱਚ ਜੋ ਵਾਪਰਿਆ ਉਹਦੀ ਖੂਬ ਹੈ ਜੀ ਵੀ ਉਸ ਪਹਿਲੂ ਤੇ ਪੜਾਅ ਦਰ ਪੜਾਅ ਨਜ਼ਰ ਰੱਖੀ ਜਾ ਰਹੀ ਹੈ। ਪ੍ਰਿੰਸੀਪਲ ਤੋਂ ਜਿਸ ਤਰ੍ਹਾਂ ਲਗਾਤਾਰ ਪੁੱਛਗਿੱਛ ਹੋ ਰਹੀ ਹੈ, ਲਗਾਤਾਰ ਕੁਝ ਸੱਚ ਤੱਥ ਸਾਹਮਣੇ ਆ ਰਹੇ ਨੇ, ਸੁਪਰੀਮ ਕੋਰਟ ਨੇ ਟਾਸਕ ਫੋਰਸ ਬਣਾ ਦਿੱਤੀ ਆ। ਤੇ ਇੱਧਰ ਕਰੀਮੀ ਲੇਅਰ ਵਾਲੇ ਮਾਮਲੇ ਤੇ, ਰਾਖਵਾਂਕਰਨ ਦੇ ਮਾਮਲੇ ਤੇ, ਕੋਟੇ ਦੇ ਅੰਦਰ ਕੋਟੇ ਦੇ ਮਾਮਲੇ ਨੂੰ ਲੈ ਕੇ ਵੱਖੋ ਵੱਖ ਧਿਰਾਂ ਵੱਲੋਂ, ਸੰਗਠਨਾਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ। ਉਹਦੇ ਤਹਿਤ ਕਾਫੀ ਅਸਰ ਰਸੂਖ ਵੀ ਦੇਖਣ ਨੂੰ ਮਿਲਿਆ।